ਮਾਮੂਲੀ ਜਿਹੇ ਝਗੜੇ ਤੋਂ ਬਾਅਦ ਗੱਲ ਗੋਲੀਬਾਰੀ ਤੱਕ ਪਹੁੰਚ ਗਈ। ਜੀ ਹਾਂ, ਮਾਮਲਾ ਖੰਨਾ ਦੇ ਨੇੜਲੇ ਪਿੰਡ ਭਾਦਲਾ ਦਾ ਹੈ, ਜਿੱਥੇ ਕਿ ਇੱਕ ਨੌਜਵਾਨ ਸ਼ਰਾਬ ਦੇ ਠੇਕੇ ਉੱਪਰ ਸ਼ਰਾਬ ਲੈਣ ਦੇ ਲਈ ਪਹੁੰਚਿਆ ਤੇ ਜਦੋਂ ਉਸਨੇ ਅਹਾਤੇ ਦਾ ਰੁਖ ਕੀਤਾ ਤਾਂ ਉੱਥੇ ਉਸਦਾ ਝਗੜਾ ਅਹਾਤਾ ਸੰਚਾਲਕ ਦੇ ਨਾਲ ਹੋ ਗਿਆ। ਇਸ ਤੋਂ ਬਾਅਦ ਉਸਨੇ ਆਪਣੇ ਭਰਾ ਨੂੰ ਫੋਨ ਕੀਤਾ ਅਤੇ ਇਸ ਤੋਂ ਬਾਅਦ ਉਸਦਾ ਭਰਾ ਗੱਡੀ ਲੈ ਕੇ ਉੱਥੇ ਪਹੁੰਚਿਆ ਤੇ ਉਸਦੇ ਕੋਲ ਰਿਵਾਲਵਰ ਵੀ ਸੀ ਤੇ ਇਸ ਤੋਂ ਬਾਅਦ ਉਸਨੇ ਰਿਵਾਲਵਰ ਦੇ ਨਾਲ ਗੋਲੀ ਚਲਾ ਦਿੱਤੀ। ਹਾਲਾਂਕਿ ਇਸ ਗੋਲੀ ਦੇ ਨਾਲ ਕੋਈ ਵੀ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਹੈ, ਲੇਕਿਨ ਅਹਾਤਾ ਸੰਚਾਲਕ ਜ਼ਖਮੀ ਹੋਇਆ ਦੱਸਿਆ ਜਾ ਰਿਹਾ ਹੈ ਤੇ ਉਸ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ ਤੇ ਪੁਲਿਸ ਵੱਲੋਂ ਇਸ ਮਾਮਲੇ ਦੇ ਵਿੱਚ ਕਾਰਵਾਈ ਕਰਦੇ ਹੋਏ ਦੋਵਾਂ ਭਰਾਵਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਹੈ ਤੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ। ਤੇ ਇਹ ਸਾਰੀ ਘਟਨਾ ਵੀ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ, ਜਿਸ ਦੇ ਵਿੱਚ ਇਹ ਲੜਾਈ ਝਗੜੇ ਦੀਆਂ ਤਸਵੀਰਾਂ ਵੇਖੀਆਂ ਜਾ ਸਕਦੀਆਂ ਨੇ।
पहले आए थे, अंडे मांगे थे, अंडे देते, उसके बाद फिर आधा घंटे बाद उसके बाद गेट खुलवा रहे थे, फिर बोल रहे थे गाना चालू करो, गाना चालू। उसके बाद फिर लात मारने लगे गेट में, लात मार फिर तोड़ फाड़ कर उसके बाद गला काट रहे थे, उसके बाद तोड़ फोड़ करना शुरू कर दिया। फिर बंदे बुलाए और दस इकट्ठे कर लिए। उसके बाद फिर अंदर फायर किए, दो फायर किए थे और एक गेट पर लगा, एक बाहर, फिर अंदर अंदर जाके फिर एक बंदे के लग गए, सिर फाड़ दिया।
ਥਾਣਾ ਸਦਰ ਦੇ ਵਿੱਚ ਪਿੰਡ ਭਾਦਲਾ ਜੀ ਰੋਡ ਤੇ ਕੱਟ ਪੈਂਦਾ, ਉੱਥੇ ਠੇਕਾ ਸ਼ਰਾਬ ਹੈ ਅੰਗਰੇਜ਼ੀ। ਉੱਥੇ ਰਾਤ ਰਾਹੁਲ ਨਾਂ ਦਾ ਬੰਦਾ ਗਿਆ ਸੀਗਾ, ਆਂਡੇ ਉਂਡੇ ਖਾਣ ਗਿਆ ਸੀਗਾ। ਉੱਥੋਂ ਇਹਦੀ ਕਹਿੰਦਾ ਵੀ ਠੇਕੇ ਵਾਲੇ ਕਹਿੰਦੇ ਸਾਡੇ ਨੇ ਇਹਨੇ ਗਾਲੀ ਗਲੋਚ ਕੀਤਾ। ਉਸ ਤੋਂ ਬਾਅਦ ਇਹਨੇ ਆਪਣੇ ਭਰਾ ਨੂੰ ਬੁਲਾ ਲਿਆ, ਉਹਦੇ ਕੋਲ ਰਿਵਾਲਵਰ ਸੀਗਾ, ਉਹਨੇ ਫਾਇਰ ਕੀਤਾ ਜਿਹੜਾ ਲੋਹੇ ਦੇ ਗੇਟ 'ਤੇ ਆਰ ਪਾਰ ਹੋਇਆ, ਸਿੱਧਾ ਸਾਹਮਣੇ ਫਾਇਰ ਕੀਤਾ। ਬੰਦੇ ਆਇਡੈਂਟੀਫਾਈ ਹੋ ਗਏ, ਰਾਹੁਲ ਤੇ ਦਲੀਪ ਦੋ ਭਰਾ ਨੇ। ਇਹ ਸਵਿਫਟ ਕਾਰ ਤੇ ਆਇਆ ਸੀਗਾ, ਇੱਕ ਦਲੀਪ ਆ, ਦੋਨੇ ਆਇਡੈਂਟੀਫਾਈ ਹੋ ਗਏ। ਗੋਲੀ ਚੱਲੀ ਹੈ ਲੇਕਿਨ ਗੋਲੀ ਕਿਸੇ ਨੂੰ ਲੱਗੀ ਨਹੀਂ। ਜਿਹੜਾ ਕਾਲੂ ਯਾਦਵ ਨਾਂ ਦਾ ਬੰਦਾ ਵਾ, ਜਿਹਨਾਂ ਕੁੱਟਮਾਰ ਹੋਈ ਆ, ਉਹ ਸਿਵਲ ਹਸਪਤਾਲ ਦਾਖਲ ਆ। ਉਹਦੇ ਬਿਆਨ ਤੇ ਮੁਕੱਦਮਾ ਦਰਜ ਕਰਕੇ ਅਸੀਂ ਤਫਤੀਸ਼ ਅਮਲ ਚ ਲਿਆ ਰਹੇ।
ਸਰ, ਇਹਨਾਂ ਦੇ ਵੀ ਸੱਟ ਸੁੱਟ ਲੱਗੀ ਹੈ ਜੀ?
ਇਹ ਕਹਿ ਰਿਹਾ, ਕਹਿੰਦਾ ਮੇਰੇ ਵੀ ਸੱਟਾਂ ਸੁੱਟਾਂ ਲੱਗੀਆਂ ਨੇ, ਰਗੜਾਂ ਲੱਗੀਆਂ ਨੇ। ਕੋਈ ਸ਼ਰਾਬੀ ਹਾਲਤ ਸੀਗਾ।
ਤੇ ਸਰ, ਕਿੰਨੇ ਕੁ ਵਜੇ ਦੀ ਵਾਰਦਾਤ ਹੈ?
ਇਹ ਕਰੀਬ ਗਿਆਰਾਂ ਸਾਢੇ ਗਿਆਰਾਂ ਵਜੇ ਦੀ ਗੱਲ ਆ।
ਤੇ ਹੁਣ ਅਰੈਸਟ ਹੋ ਗਏ ਜੀ?
ਤਫਤੀਸ਼ ਜਾਰੀ ਹੈ ਜੀ, ਮੁਕੱਦਮਾ ਦਰਜ ਕਰਕੇ ਕਰ ਰਹੇ ਕਾਰਵਾਈ।
Jagbani ਟੀਵੀ ਲਈ ਖੰਨਾ ਤੋਂ ਗੁਰਭੇਜ ਰਾਜੂ ਦੀ ਰਿਪੋਰਟ।